ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਦੇਖੋ ਕਿਵੇਂ ਸਵੇਰ ਤੋਂ ਹੀ ਪਿੰਡ ਕਾਮੇ ਤੋਂ ਗੁੰਮਸ਼ੁਦਾ ਹੋਇਆ ਬੱਚਾ ਅਪਰਾ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਲੱਭ ਕੇ ਉਹਨਾਂ ਦੇ ਮਾਤਾ ਪਿਤਾ ਦੇ ਕੀਤਾ ਹਵਾਲੇ ਲੱਭ ਕੇ ਵਿੱਚ ਅਪਰਾ ਪੁਲਿਸ ਦੀ ਹਰ ਪਾਸੇ ਹੋ ਰਹੀ ਹੈ ਪ੍ਰਸ਼ਾਸ਼ਕ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ ਦੇਖਦੇ ਹਾਂ ਕਿਮੇ ਕਰਦੇ ਨੇ ਆਪਣਾ ਪ੍ਰੋਸਦਾ ਧੰਨਵਾਦ ਬੱਚੇ ਦੇ ਮਾਪੇ ਹਾਂਜੀ ਕੀ ਨਾਜੀ ਆਪਣਾ ਗੁਰਵਾਸ਼ਪੁਰ ਪਿੰਡ ਕੜਾਜੀ ਕੰਮ ਆ ਕਦ ਦਾ ਬੱਚਾ ਗਮ ਹੋਇਆ ਸੀ 6.5 ਅੱਜ ਦਾ ਜਾਂ ਕੱਲ ਦਾ ਹਾਂਜੀ ਅੱਜ ਦਾ ਕਰੋ ਬਿਨਾਂ ਦੱਸੇ ਤੋ ਆ ਗਿਆ ਸੀ ਹਾਂਜੀ ਦੁਕਾਨ ਤੇ ਆਇਆ ਸੀ ਗਿਆਸਪਟ ਲੈਣ ਅੱਛਾ ਜੀ ਗਿਆਸਪਟ ਲੈਣ ਗਿਆ ਮੁਰਕੇ ਨਹੀਂ ਆਇਆ ਮੁਰਕੇ ਨਹੀਂ ਆਇਆ ਸੀ ਹਾਂਜੀ ਅਸੀਂ ਕਿਹੜਾ ਜਵਾਲੇ ਲੱਭਿਆ ਸਾਲ ਨੂੰ ਲੱਭਾ ਨਹੀਂ ਸਵੇ ਦੇ ਟੈਂਸ਼ਨ ਵਿੱਚ ਪਏ ਆ ਕਦੇ ਕਿਤੇ ਲੱਭਦੇ ਕਦੇ ਕਿਤੇ ਅੱਛਾ ਜੀ ਹਾਂਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਕੀ ਨਾ ਆਪਣਾ ਜੀ ਕਸ਼ਮੀਰ ਰਾਮ ਆ ਮੈਂ ਆ ਜੀ ਕਸ਼ਮੀਰ ਰਾਮ ਹਾਂ ਜੀ ਕਿਹੜਾ ਪਿੰਡ ਜੀ ਕਮ ਆ ਜੀ ਤੇ ਕਿਦਾਂ ਪਤਾ ਲੱਗਾ ਸੀ ਬੱਚਾ ਘਰੋਂ ਗਿਆ ਇਹ ਸਾਨੂੰ ਆਪਰਾ ਚੌਂਕੀ ਤੋਂ ਪੈਂਚ ਨੂੰ ਸਾਡੇ ਫੋਨ ਆਇਆ ਸੀਗਾ ਪੈਂਚ ਨੇ ਸਾਨੂੰ ਦੱਸਿਆ ਤਾਂ ਫੇਰ ਉਹਦੇ ਥਲੂ ਵਾਸੀ ਇਥੇ ਪਹੁੰਚੇ ਆਏ ਕਦੋਂ ਬੱਚਾ ਘਰੋਂ ਆਇਆ ਸੀ ਲਗਭਗ ਸਵੇਰੇ 6:30 ਵਜੇ ਦਾ ਸਾਢੇ 6 ਵਜੇ ਆਇਆ ਸੀ ਚਿੰਤਾ ਦੇ ਵਿੱਚ ਸੀ ਸਾਰੇ ਘਰ ਵਾਲੇ ਲੱਭਣ ਲੱਗੇ ਸੀ ਕਿੱਥੇ ਕਿੱਥੇ ਲੱਭਿਆ ਪਿੰਡਾਂ ਦੇ ਆਲੇ ਦੁਆਲੇ ਲੱਭੇ ਆਇਦੋ 5.5 7 ਕਿਲੋਮੀਟਰ ਲੱਭਿਆ ਤੇ ਕਿਹੜੀ ਕਲਾਸ ਚ ਪੜਦਾ ਬੱਚਾ ਪੜਦਾ ਨਹੀਂ ਹੈਗਾ ਜੀ ਪੜਦਾ ਨਹੀਂ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਫੇਰ ਆਪਰਾ ਚੌਂਕੀ ਬਾਰੇ はい ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਪੰਜਾਬ ਪੁਲਿਸ ਦਾ ਜੀ ਨੇ ਸਾਡੇ ਹਵਾਲੇ ਸਾਡਾ ਬੱਚਿਆਂ ਕੀਤਾ ਇਸ ਸਰ ਕਿਦਾਂ ਬੱਚਾ ਸਾਨੂੰ ਮਿਲਿਆ ਸੀ ਇਹ ਸਵੇਰੇ ਸਾਨੂੰ ਜੀ ਇਨਫੋਰਮੇਸ਼ਨ ਆਈ ਸੀ ਵੀ ਕੁਲਵਾਰਸ ਬੱਚਾ ਜੀ ਇਹਦੇ ਨਾਲ ਕੋਈ ਨਹੀਂ ਹੈਗਾ ਐਦਾ ਇੱਥੇ ਬੱਸ ਸਟੈਂਡ ਦੇ ਨੇੜੇ ਤੇੜੇ ਕਰਦਾ ਵਾ ਤੇ ਅਸੀਂ ਜਾ ਕੇ ਉੱਥੇ ਵੈਰੀਫਾਈ ਕੀਤਾ ਬੱਚੇ ਨੂੰ ਆਪਦੇ ਨਾਲ ਲੈ ਕੇ ਆਏ ਇੱਥੇ ਲਿਆ ਕੇ ਬੱਚੇ ਨੂੰ ਪੁੱਛਿਆ ਪਿਆਰ ਨਾਲ ਵੀ ਬੱਚਾ ਕਿੱਥੋਂ ਆਇਆ ਜਿਹੜਾ ਪਿੰਡ ਆ ਬੱਚੇ ਨੇ ਦੱਸਿਆ ਵੀ ਮੇਰਾ ਕਾਮਾ ਪਿੰਡ ਆ ਤੇ ਅਸੀਂ ਉੱਥੇ ਸਰਪੰਚ ਨੂੰ ਕੰਟੈਕਟ ਕਰਕੇ ਪਤਾ ਕੀਤਾ ਵੀ ਕੋਈ ਐਦਾਂ ਦਾ ਹੈ ਵੀ ਕੋਈ ਬੱਚਾ ਉੱਥੋਂ ਲਵਾਰਸ ਹੋਇਆ ਹੋਵੇ ਜਾਂ ਹੋਰ ਜਿੱਥੋਂ ਸਾਨੂੰ ਪਤਾ ਲੱਗਿਆ ਵੀ ਬੱਚਾ ਸਵੇਰੇ 6:30 ਵਜੇ ਘਰੋਂ ਨਿਕਲ ਗਿਆ ਸੀਗਾ ਆਪਣੇ ਘਰੇ ਖਾਣ ਪੀਣ ਦਾ ਕੁਝ ਲੈ ਕੇ ਨਿਕਲ ਗਿਆ ਤੇ ਮੁੜ ਕੇ ਬੱਸ ਛੱਡ ਕੇ ਇਧਰ ਨੂੰ ਆ ਗਿਆ ਜੀ ਤੇ ਅਸੀਂ ਫਿਰ ਇਹਦੇ ਪੇਰੈਂਟਸ ਨਾਲ ਕੰਟੈਕਟ ਕੀਤਾ ਤੇ ਹੁਣ ਉਹਨਾਂ ਦੇ ਹਵਾਲੇ ਕਰਾਂ ਲੱਗੇ ਆ ਜੀ ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ ਕੀਪਰ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੀਪਰ 24